ਤਤੋਂ ਡਿਪੋਰਟ ਕੀਤਾ ਪੱਟੀ ਦਾ ਨੌਜਵਾਨ ਜਸਪਾਲ ਸਿੰਘ ਘਰ ਪਰਤਿਆ ਬੀਤੇ ਦਿਨੀ ਅਮਰੀਕਾ ਤੋਂ ਡਿਪੋਰਟ ਕੀਤੇ 116 ਭਾਰਤੀਆਂ ਦਾ ਜਹਾਜ਼ ਅਮਰਸਰ ਹਵਾਈ ਅੱਡੇ ਤੇ ਪੁੱਜਿਆ ਜਿਸ ਵਿੱਚ 67 ਪੰਜਾਬੀ ਨੌਜਵਾਨ ਵੀ ਦੇਸ਼ ਵਾਪਸ ਪਰਤੇ ਸਨ ਜਿਨ੍ਹਾਂ ਵਿੱਚ ਪੱਟੀ ਨਿਵਾਸੀ ਜਸਪਾਲ ਸਿੰਘ ਵੀ ਆਪਣੇ ਘਰ ਪੱਟੀ ਪੁੱਜ ਗਿਆ ਹੈ ਇਸ ਬਾਰੇ ਪਰਿਵਾਰ ਨੇ ਦੱਸਿਆ ਕਿ ਉਹਨਾਂ ਦਾ ਲੜਕਾ ਚੰਗੇ ਭੁਇਖ ਲਈ 18 ਮਹੀਨੇ ਪਹਿਲਾਂ ਅਮਰੀਕਾ ਗਿਆ ਸੀ ਉਸ ਵੇਲੇ ਏਜੰਟ ਨੂੰ 44 ਲੱਖ ਰੁਪਏ ਦਿੱਤੇ ਗਏ ਸਨ ਸੁਣੋ ਜਸਪਾਲ ਸਿੰਘ ਦੀ ਜੁਬਾਨੀ ਕੀ ਰਸਤੇ ਵਿੱਚ ਜਾਂਦਿਆਂ ਕੀ ਕੀ ਮੁਸ਼ਕਲਾਂ ਆਈਆਂ ਅਤੇ ਹੋਣ ਉਸ ਦਾ ਕੀ ਕਹਿਣਾ ਹੈ ਕੀ ਕਹਿਣਾ ਚਾਹੁੰਦੇ ਸਭ ਤੋਂ ਪਹਿਲਾਂ ਤਾਂ ਮੈਂ ਦੱਸਿਆ ਜਾਊਂਗਾ ਉਹਦੇ ਵਿੱਚ 120 ਜਾਣੇ ਸੀ ਅਸੀਂ 67 ਜਾਣੇ ਨਹੀਂ ਰਿਪੋਰਟ ਹੋਏ 120 ਜਾਣੇ ਹੋਏ ਆ ਕਈ ਰਿਪੋਰਟ ਹੋਏ ਆ ਕਈ ਇਲ ਇਲਲੀਗਲ ਤਰੀਕੇ ਦੇ ਨਾਲ ਉੱਥੋਂ ਘੁਲਾਏ ਗਏ ਆ ਜਿਨ੍ਹਾਂ ਦੇ ਏਲੀਅਨ ਨੰਬਰ ਵੀ ਇਸ਼ੂ ਹੋ ਗਏ ਸੀ ਏਲੀਅਨ ਨੰਬਰ ਉਹ ਹੁੰਦਾ ਵਾ ਜਿਹੜਾ ਉੱਥੇ ਇੱਕ ਮਤਲਬ ਕਿ 스ਨੀਕ ਬਣ ਜਾਂਦਾ ਉੱਥੋਂ ਦਾ ਇਨੂੰ ਪਨਾਹ ਦੇ ਦਿੰਦੀ ਆ ਦੇਸ਼ ਪਰ ਉਹ ਵੀ ਬੰਦੇ ਉਹ ਵਾਪਸ ਭੇਜੇਗੇ ਜਿਵੇਂ ਉਹਦੇ ਵਿੱਚ ਇੱਕ ਮੈਂ ਹਾਂ ਕਿ ਮੈਂ ਆਪਣਾ ਏਲੀਅਨ ਨੰਬਰ ਦੇਖਿਆ ਸੀ ਪਰ ਮੈਨੂੰ ਯਾਦ ਨਹੀਂ ਆ ਤੇ ਉਹ ਮਤਲਬ ਕਿ ਇਲੀਲੀਕ ਤਰੀਕੇ ਨਾਲ ਬਹੁਤ ਬੰਦੇ ਇਦਾਂ ਘਲਾਏ ਗਏ ਪਿਛਲੇ ਜਾਜ ਦੇ ਵਿੱਚ ਵੀ ਇਦਾਂ ਕੀਤਾ ਗਿਆ ਜਿਹੜਾ ਏਲੀਅਨ ਨੰਬਰ ਤੁਸੀਂ ਕਹ ਰਹੇ ਹੋ ਉਹ ਤੁਹਾਡੇ ਏਜੰਟ ਨੂੰ ਪਤਾ ਹੁੰਦਾ ਵੀ ਏਲੀਅਨ ਨੰਬਰ ਇਹ ਨਹੀਂ ਉਹ ਏਜੰਟਾਂ ਨੂੰ ਨਹੀਂ ਪਤਾ ਹੁੰਦਾ ਉਹ ਤਾਂ ਸਿਰਫ ਹਾਂ ਨੂੰ ਜਿਵੇਂ ਸਾਡੇ ਕੋਈ ਵਸਨੀਕ ਪਹਿਲਾਂ ਗਏ ਆ ਨਾ ਜਿਹੜੇ ਉੱਤੇ ਵਸਨੀਕ ਬਣ ਚੁੱਕੇ ਆ ਸਾਨੂੰ ਸਿਰਫ ਉਹਨਾਂ ਤੋਂ ਪਤਾ ਲੱਗਦਾ ਕਿ ਜਿਹੜੀ ਜਦੋਂ ਅਸੀਂ ਕੈਂਪ ਜਾਂ ਚੌਂਕੀ ਜਾਂਦੇ ਹਾਂ ਉਹ ਉੱਥੇ ਏਲੀਅਨ ਨੰਬਰ ਮਿਲਦਾ ਵਾ ਤਾਂ ਕਿੰਨੇ ਚਿਰ ਜਿਹੜਾ ਲੱਗਾ ਅਮਰੀਕਾ ਜਾਣ ਮੈਨੂੰ ਤਾਂ ਅਮਰੀਕਾ ਜਾਣ ਦੇ ਵਿੱਚ 18 ਮਹੀਨੇ ਲੱਗੇ 18 ਮਹੀਨਾ ਪਹਿਲਾਂ ਮੈਂ ਇੱਥੋਂ ਤੁਰਿਆ ਸੀ ਕਰੂ ਪਾਸਪੋਰਟ ਦਿੱਤਾ ਸੀ ਤੇ ਫਿਰ ਮੈਂ ਤੁਰਿਆ ਤੇ ਮਤਲਬ ਕਿ ਜੇ ਅੱਜ ਪਹੁੰਚਿਆ ਤੇ ਉੱਥੇ ਮੈਨੂੰ ਪਹੁੰਚਦਿਆਂ ਸਾਰੀ ਮਤਲਬ ਕਿ ਇਦਾਂ ਬੰਨਾ ਜਿਹੜਾ ਵਰਤਾਵ ਵੀ ਨਹੀਂ ਸਹੀ ਕੀਤਾ ਗਿਆ ਮੈਨੂੰ ਠੰਡ ਜਿ ਰੱਖਿਆ ਗਿਆ ਇੱਕ ਟੀ-ਸ਼ਰਟ ਦੇ ਵਿੱਚ ਪਾ ਗਏ ਕੀ ਠੰਡ ਦੇ ਕੂਲਿੰਗ ਹੀ -30 ਡਿਗਰੀ ਉੱਥੇ ਕੂਲਿੰਗ ਹੀ ਉਹਦੇ ਵਿੱਚ ਰੱਖਿਆ ਗਿਆ ਖਾਣਾ ਵੀ ਉਹਨਾਂ ਦੇੰਦੇ ਹੀ ਸਿਰਫ ਜਿੰਦਾ ਰਹਿਣ ਜੋਗਾ ਜਿੰਨਾ ਕੁ ਮਤਲਬ ਖਾਣਾ ਜਿੰਨਾ ਜਿੰਦਾ ਰਹਿ ਸੋਗੇ ਮਰੇ ਨਾ ਬਸ ਤਾਂ ਕਿੰਨਿਆਂ ਦੇਸ਼ਾਂ ਦੇ ਵਿੱਚੋਂ ਲਈ ਘੁਮਾ ਕੇ ਤੁਹਾਨੂੰ ਮੈਂ ਜਿੱਦਾਂ ਲੈ ਕੇ ਆਇਆ ਮੈਂ ਨੂੰ ਦੋ ਤਿੰਨ ਦੇਸ਼ਾਂ ਦੇ ਵਿੱਚੋਂ ਘੁਮਾ ਕੇ ਫਿਰ ਜਾ ਕੇ ਮਤਲਬ ਕੀ ਚੰਡੀਗੜ੍ਹ ਤੇ ਦਿੱਲੀ ਜਿਆਦਾ ਟਾਈਮ ਬਾਇ ਰੱਖਿਆ ਬਸ ਅੱਜ ਜਾਂ ਕੱਲ ਕਰਦੇ ਕਰਦੇ ਉਸ ਤੋਂ ਬਾਅਦ ਉਸ ਤੋਂ ਬਾਅਦ ਮੈਨੂੰ ਨਕਰਾਗੋਲ ਲੈ ਗਏ ਇੰਕਾਰ ਆਗੋ ਹਤੋਂ ਮੈਂ ਉੱਥੋਂ ਮੈਕਸੀਕੋ ਤੱਕ ਵਧੀਆ ਚਲ ਗਿਆ ਗੁਆਟੇਮਾਲਾ ਤੱਕ ਗੁਆਟੇਮਾਲਾ ਫਿਰ ਮੈਨੂੰ ਉੱਥੇ ਤੰਗੀ ਆਈ ਕਿ ਮੈਂ ਫੜਿਆ ਗਿਆ ਪੁਲਿਸ ਦੇ ਹੱਥ ਉੱਥੇ ਪੁਲਿਸ ਦੇ ਜੋ ਮੈਂ ਹੱਥ ਫੜਿਆ ਗਿਆ ਸੀ ਚਾਰ ਪੰਜ ਜਣੇ ਹਾਂ ਪੁਲਿਸ ਨੇ ਪਹਿਲਾਂ ਤਾਂ ਸਾਨੂੰ ਛੱਡਿਆ ਨਹੀਂ ਫਿਰ ਜੇ ਛੱਡਿਆ ਤਾਂ ਸਾਡੀ ਤਲਾਸ਼ੀ ਲੈ ਕੇ ਸਾਰੇ ਡਾਲਰ ਖੋਲੇ ਸਾਰਾ ਕੁਝ ਖੋਲਿਆ ਫਿਰ ਸਾਨੂੰ ਛੱਡਿਆ ਗਿਆ ਉੱਥੇ ਕਿੰਨੇ ਕੁ ਪੈਸੇ ਲੱਗੇ ਸਾਡੇ ਸਾਰੇ ਮੇਰੇ ਸਾਡੇ ਮੇਰੇ ਲੱਗੇ 44 ਲੱਖ ਰੁਪਈਆ ਮੇਰਾ ਲੱਗ ਗਿਆ ਤੇ ਰਾਜ ਦਾ ਜਿਹੜਾ ਖਰਚ ਆਇਆ ਏਜੰਟ ਨੇ ਉਹ ਵੀ ਨਹੀਂ ਕਟਿਆ ਉਹ ਵੀ ਮੇਰਾ ਘਰ ਤੋਂ ਘਟ 5 ਤੋਂ 6 ਲੱਖ ਰੁਪਏ ਖਰਚਾ ਆ ਚੁੱਕਾ ਹੈ। ਹਮ ਤਾਂ ਕਿੰਨੇ ਦਿਨ ਤੁਹਾਨੂੰ ਉਥੇ ਅਮਰੀਕਾ ਪੁਲਿਸ ਨੇ ਆਪਣੀ ਰੱਖ ਦੇ ਚਾਹਿਆ। ਮੈਨੂੰ ਉਥੇ 25 ਦਿਨ ਉਹਨਾਂ ਦੇ ਆਪਣੇ ਆਪਣੀ ਮਰਗੀ ਸੈਂਟਰ ਦੇ ਵਿੱਚ ਰੱਖਿਆ ਗਿਆ ਪ੍ਰਾਈਵੇਟ ਸੈਂਟਰ ਬਣਾਏ ਹੋਏ ਆ ਉਹਨਾਂ ਨੇ ਨਵੇਂ ਬਣਾਏ ਆ। ਜਿੱਦਾਂ ਆਪਾਂ ਸੁਣਦੇ ਆ ਜਿਹੜੀ ਉੱਥੋਂ ਦੀ ਜਿਹੜੀ 200 ਬੂਰ ਕੀਤੇ ਨੇ ਨੌਜਵਾਨ ਤੁਹਾਨੂੰ ਗੇੜੀਆਂ ਹੱਤੜੀਆਂ ਲਗਾਈਆਂ ਲਗਾਈਆਂ ਸਾਡੇ ਵੀ ਲਗੀਆਂ ਨੇ। ਹਾਂਜੀ ਮੇਰੇ ਵੀ ਹੱਥਾਂ ਦੇ ਵਿੱਚ ਵੀ ਪੈਰਾਂ ਦੇ ਵਿੱਚ ਵੀ ਲਾਈਆਂ ਗਈਆਂ ਤੇ ਇੱਥੇ ਲੱਕ ਤੇ ਵੀ ਲਾਈਆਂ ਗਈਆਂ। ਤੇ ਜਦੋਂ ਜਹਾਜ਼ ਉਤਰਨ ਲੱਗਾ ਸੀ ਉਦੋਂ ਜਦੋਂ ਇਹ ਉਤਰਨ ਦਾ ਥੋੜਾ ਟਾਈਮ ਰਹਿ ਗਿਆ ਸੀ ਮੈਂ 15-20 ਮਿੰਟ ਉਦੋਂ ਉਹ ਲਾਈਆਂ ਗਈਆਂ ਤੇ ਇਹ ਦਿਖਾਉਣ ਲਈ ਕਿ ਅਸੀਂ ਹੱਤ ਕੜੀਆਂ ਲਾ ਕੇ ਨਹੀਂ ਲੈ ਕੇ ਆਏ ਕਿੰਨੇ ਇੱਕ ਮੁਸ਼ਕਲਾ ਦਾ ਸਾਹਮਣਾ ਕਰਨਾ ਪਿਆ ਮੁਸ਼ਕਲਾਂ ਤਾਂ ਬਹੁਤ ਆਈਆਂ ਮੁਸ਼ਕਲਾਂ ਦਾ ਇੱਕ ਉੱਥੇ ਵੀ ਤੰਗੀ ਆਈ ਇੱਕ ਗਾਂ ਮੈਕਸੀਕੋ ਦੇ ਵਿੱਚ ਜਦੋਂ ਐਂਟਰ ਕਰਾਇਆ ਗਿਆ ਉੱਥੇ ਤੰਗੀ ਆਈ ਉੱਥੇ ਨੇ ਇੱਕ ਮਹੀਨਾ ਬਾਹਰ ਰੱਖਿਆ ਨਾ ਉਹਨੇ ਸਾਨੂੰ ਖਾਣ ਨੂੰ ਦਿੱਤਾ ਨਾ ਪੀਣ ਨੂੰ ਸਾਰਾ ਖਰਚਾ ਮੈਂ ਘਰੋਂ ਮਗਾਉਂਦਾ ਰਿਹਾ ਜੋ ਵੀ ਉਹ ਵੱਖਰਾ ਖਰਚਾ ਮੇਰਾ ਲੱਗਾ ਜੋ ਵੀ ਆ ਸਾਰਾ ਮਤਲਬ ਕਿ ਮੇਰੇ ਫਾਦਰ ਸਾਹਿਬ ਮੈਨੂੰ ਪਾਉਂਦੇ ਤੇ ਕੀ ਕਹਿਣਾ ਚਾਹੁੰਦੇ ਉਹ ਲਾਸਟ ਦੇ ਜਿਤਨਾ ਹੀ ਨੇ ਪੈਸੇ ਵੀ ਲਾਕੇ ਖੱਜਲ ਖਵਾਰੀ ਵੀ ਹੋਈ ਜਾਨ ਵੀ ਜੋਖਮ ਦੇ ਵਿੱਚ ਪਾ ਕੇ ਤਾਂ ਮੁਰਦ ਦੁਬਾਰਾ ਫੇਰ ਜਿਹੜਾ ਡਿਪੂਟ ਕਰਕੇ ਪੰਜਾਬ ਪੀ ਮੈਂ ਤਾਂ ਇੱਕੋ ਗੱਲ ਕਵਾਂਗਾ ਕਿ ਆਪਣੇ ਇਲੀਗਲ ਤਰੀਕੇ ਨਾਲ ਏਜੰਟਾਂ ਤੋਂ ਜਾਨ ਦੀ ਲੋੜ ਨਹੀਂ ਸਿੱਧੇ ਯੂ ਐਸ ਏ ਦੀ ਸਾਈਡ ਕੱਢੋ ਉੱਥੇ ਵੀਜ਼ਾ ਦੀ ਇੰਟਰਵਿਊ ਲੋ ਅਪਾਇੰਟਮੈਂਟ ਮਿਸ ਫਿਕਸ ਕਰੋ ਕੋਈ ਡਾਕੂਮੈਂਟ ਨਹੀਂ ਮੰਗਦਾ ਯੂ ਐਸ ਏ ਸਿਰਫ ਤੁਹਾਡੀ ਅਪਾਇੰਟਮੈਂਟ ਇੰਟਰਵਿਊ ਮੰਗਦਾ ਵਾ ਇੰਟਰਵਿਊ ਦੋ ਤੇ ਵੀਜ਼ਾ ਲੈ ਕੇ ਆਪਣਾ ਯੂਐਸਏ ਦੇ ਵਿੱਚ ਐਂਟਰ ਕਰੋ ਨੌਜਵਾਨਾਂ ਨੂੰ ਕੀ ਅਪੀਲ ਕਰਦਾ ਨੌਜਵਾਨਾਂ ਨੂੰ ਇਹੀ ਕਹੂੰਗਾ ਕਿ ਆਪਣਾ ਇਲੈਗਲ ਤਰੀਕੇ ਨਾਲ ਕਦੀ ਨਾ ਜਾਓ ਇਲੈਗਲ ਤਰੀਕੇ ਨਾਲ ਜਾਣਾ ਬੰਦ ਕਰ ਦੋ ਤੇ ਆਪਣਾ ਇੱਕ ਨੰਬਰ ਦੇ ਵਿੱਚ ਯੂਐਸਏ ਵੀਜ਼ਾ ਦੇਣ ਦਿਆ ਵਾ ਉਹਦਾ ਵੀਜ਼ਾ ਲਓ ਤੇ ਜਾਓ ਇਹ ਕਹਿੰਦਾ ਕਹਿੰਦੇ ਜੀ 트럼ਪ ਨੇ ਬਹੁਤ ਮਾਰਾ ਕੀਤਾ ਹੈ ਫਿਰ ਬੱਚੇ ਗਿਆਏ ਚਲੋ ਦੇਸ਼ ਚ ਇਹ ਕਿਹੜਾ ਉਗਰਵਾਦੀਕਰ ਬਣ ਕੇ ਗਿਆ ਹੈ ਇਹ ਤਾਂ ਮਹਿਤ ਕਰਨ ਗਿਆ ਹੈ ਮੇਂਦ ਕਰਨ ਦੀ ਗਿਆ ਇਹ ਮੇਂਦ ਕਰਨ ਦਿੰਦਾ ਉਥੇ ਇਹਨੇ ਬਹੁਤ ਜਿਹੜਾ ਇਹ ਮਤਭਾਗੀ ਕੀਤਾ ਕੀਤਾ ਕੰਮ ਇਹ ਕਹਿੰਦਾ ਜਿੰਨੇ ਰੁਪਏ ਲਾ ਕੇ ਤੇ ਭੇਜਿਆ ਸੀ ਜੈਂਟ ਵੱਲੋਂ ਗਮਰਾਹ ਕਰਕੇ ਉਹਦੇ ਤੁਹਾਨੂੰ ਤਾਂ ਮੋٹے ਪੈਸੇ ਰੇਟੀ ਮਾਰ ਲਈ ਤੇ ਬੇਟੀ ਨੂੰ ਵੀ ਡੌਂਗੀ ਲਵਾ ਦੇ ਕਹਿੰਦਾ ਉਹ ਜੈਂਟ ਨਾਲ ਅਸੀਂ ਜਿਸ ਤਰੀਕੇ ਨਾਲ ਗੱਲ ਕੀਤੀ ਉਸ ਤਰੀਕੇ ਨਾਲ ਇਹਨੇ ਨਹੀਂ ਕੱਲਿਆ ਤੇ ਪੈਸੇ ਵੀ ਸਾਰ ਤੋਂ ਜ਼ਿਆਦਾ ਲੈ ਲੇ ਤੇ ਗਮਰਾਹ ਵੀ ਕੀਤਾ ਤੇ ਬੱਚੇ ਨੂੰ ਤੰਗ ਪਰੇਸ਼ਾਨ ਵੀ ਇਥੇ ਰ ਕੀਤਾ ਦੀ ਮੰਗ ਕਰਦੇ ਉਹਨਾਂ ਦਾ ਜਟਰੇ ਥੱਗੀ ਮਾਰੀ ਦੇ ਜਟਰੇ ਖلاف ਕਾਰਵਾਈ ਅਸੀਂ ਤਾਂ ਇਹ ਵੀ ਸਰਕਾਰ ਜਿਹੜੀ ਆ ਜੇ ਸਾਡਾ ਬੰਦਾ ਹੱਕ ਜਿਹੜਾ ਸਾਨੂੰ ਦਵਾਵੇ 에ਜੰਟ ਦੇ ਕਾਰਵਾਈ ਕੀਤੀ ਜਾਵੇ ਠੀਕ ਸ਼ਿਵਕਰਾਸ ਕੁਮਾਰਮੈਂਟਾ ਜੀ ਇਹ ਆ ਕਿਦਾਂ ਦੇਖਦੇ ਨੇ ਜਿਹੜਾ ਅਮਰੀਕਾ ਤੋਂ ਸੰਪੂਰਨ ਲੋਡ ਦਾ ਪੰਜਾਬ ਦੇ ਨੌਜਵਾਨਾਂ ਨੂੰ ਕਲ ਰਿਪੋਰਟ ਕਰਕੇ ਦਾ ਕੋਈ ਜਿਆਗ ਆਉਂਦੀ ਏਕ ਬਹੁਤ ਮੰਦਭਾਗੀ ਘਟਨਾ ਜੀ ਅਜੇ ਹਾਂ ਪਹਿਲੀ ਵਾਰ ਹੋਇਆ ਕਿਸੇ ਦੇਸ਼ ਨੇ ਜੇ ਇੰਨੇ ਮਿਹਨਤੀ ਨੌਜਵਾਨਾਂ ਨੂੰ ਦੇਸ਼ ਤੋਂ ਬਾਹਰ ਗਲਤ ਤਰੀਕੇ ਨਾਲ ਭੇਜਿਆ ਹੋਵੇ ਔਰ ਉਥੋਂ ਦੀ ਗਵਰਨਮੈਂਟ ਨੇ ਜਿਹੜੀ ਉਥੋਂ ਦੀ ਮਤਲਬ ਸੰਸਥਾ ਵੱਡੀ ਆ ਜਿਹੜੀ ਉਥੋਂ ਦੀ ਸਰਕਾਰ ਉਹਨੇ ਵੀ ਇਹ ਗੱਲ ਕਹੀ ਆ ਕਿ ਟਰੰਪ ਸਾਹਿਬ ਦੇ ਸਾਰੇ ਜੋ ਇਹ ਬਿਆਨ ਇਹਨਾਂ ਨੂੰ ਖਾਰਜ ਕਰਦੀ ਆ ਔਰ ਉਹਨਾਂ ਨੇ ਆਪਣੇ ਹਮੇ ਨਾਲ ਜੋ ਇਹ ਨੌਜਵਾਨਾਂ ਨੂੰ ਇਸ ਦੇਸ਼ ਵਿੱਚ ਭੇਜਿਆ ਵਾਪਸ ਇਸ ਤਰੀਕੇ ਨਾਲ ਇਹ ਚੰਗਾ ਕੰਮ ਨਹੀਂ ਆ ਕਿਉਂਕਿ ਨੌਜਵਾਨ ਸਿਰਫ ਆਪਣਾ ਭਵਿੱਖ ਸਵਾਰਨ ਲਈ ਉੱਥੇ ਗਏ ਸੀ ਕੋਈ ਇਹ ਨਹੀਂ ਸੀ ਇਹਨਾਂ ਨੂੰ ਜ਼ਰੂਰੀ ਕਿ ਅਸੀਂ ਉਸ ਦੇਸ਼ ਦੇ ਵਿੱਚ ਰਹਿਣਾ ਵਾਪਸ ਦੇਣਾ ਆਪਣੇ ਦੇਸ਼ ਨੂੰ ਵੈਸੇ ਵੀ ਆਜ ਜਾਣਾ ਸੀ ਪਤਾਨ ਕਮਾਉਣ ਦਾ ਇੱਕ ਜਰੀਆ ਬਣਿਆ ਉਹ ਦੇਸ਼ਾਂ ਕੋਲ ਕੰਮ ਹੈ ਜਿਆਦਾ ਇਸ ਕਰਕੇ ਨੌਜਵਾਨ ਆਪਣਾ ਭਵਿੱਖ ਸਵਾਰਨ ਲਈ ਉਹਨਾਂ ਦੇਸ਼ਾਂ ਵਿੱਚ ਵੱਡੇ ਦੇਸ਼ਾਂ ਵਿੱਚ ਜਾਂਦੇ ਨੇ ਕੈਨੇਡਾ ਵਿੱਚ ਵੀ ਜਾਂਦੇ ਨੇ ਆਸਟ੍ਰੇਲੀਆ ਵਿੱਚ ਵੀ ਜਾਂਦੇ ਨੇ ਕੋਈ ਕਿਸੇ ਵੀ ਦੇਸ਼ ਨੇ ਅਜਿਹੀ ਨੌਜਵਾਨਾਂ ਨਾਲ ਧੱਕਾ ਨਹੀਂ ਕੀਤਾ ਪਰ ਹੁਣ ਅਸੀਂ ਫਿਰ ਵੀ ਟਰੰਪ ਸਾਹਿਬ ਨੂੰ ਬੇਨਤੀ ਕਰਦੇ ਆਂ ਕਿ ਕੋਈ ਅਜਿਹਾ ਕਦਮ ਨਾ ਚੁੱਕੋ ਜਿਹਦੇ ਨਾਲ ਨੌਜਵਾਨਾਂ ਦੇ ਵਿੱਚ ਤੁਹਾਨੂੰ ਮਤਲਬ ਬੁਰੇ ਤਰੀਕੇ ਨਾਲ ਵੇਖਿਆ ਜਾਵੇ ਕਿ ਤੁਸੀਂ ਇੱਕ ਚੰਗੇ ਰਾਸ਼ਟਰਪਤੀ ਨਹੀਂ ਹੋ ਅਸੀਂ ਤੁਹਾਨੂੰ ਬੇਨਤੀ ਕਰਦੇ ਆਂ ਕਿ ਜਿਹਾ ਕਮ ਨਾ ਕਰੋ ਨੌਜਵਾਨਾਂ ਨੂੰ ਉਧਰ ਕੰਮ ਦਿਓ ਕਾਰੋਬਾਰ ਦਿਓ ਤਾਂ ਕਿ ਉਹ ਦੇਸ਼ੇ ਦੇ ਵਿੱਚ ਆਪਣਾ ਭਵਿਕਸਾਰ ਸਕਣ ਔਰ ਹਾਂ ਜਿਹੜੇ ਨੌਜਵਾਨਾਂ ਨੂੰ ਇਧਰ ਵਾਪਸ ਭੇਜ ਦਿੱਤਾ ਗਿਆ ਹੈ ਉਹਨਾਂ ਨੌਜਵਾਨਾਂ ਵਾਸਤੇ ਮੈਂ ਮੋਦੀ ਸਾਹਿਬ ਅੱਗੇ ਔਰ ਪੰਜਾਬ ਦੇ ਨੌਜਵਾਨਾਂ ਦੇ ਵਾਸਤੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਅੱਗੇ ਬੇਨਤੀ ਕਰਦਾ ਕਿਉਂਕਿ ਇੱਕ ਬਹੁਤ ਸਿਹਰਦਮ ਮੁੱਖ ਮੰਤਰੀ ਨੇ ਔਰ ਉਹਨਾਂ ਨੇ ਅੱਗੇ ਵੀ ਨੌਜਵਾਨਾਂ ਦੇ ਹਿੱਤ ਦੀਆਂ ਗੱਲਾਂ ਸੋਚੀਆਂ ਨੇ ਇੱਥੇ ਪੰਜਾਬ ਦੇ ਵਿੱਚ ਉਹਨਾਂ ਦੇ ਕਿਸੇ ਨਾ ਕਿਸੇ ਤਰੀਕੇ ਨਾਲ ਭਵਿੱਖ ਦਾ ਸੋਚ ਕੇ ਉਹਨਾਂ ਨੂੰ ਕੋਈ ਚੰਗੇ ਕੰਮ ਦੇਣ ਕਿਉਂਕਿ ਪਰਿਵਾਰਾਂ ਨੇ ਬਹੁਤ ਵੱਡਾ ਸੰਤਾਪ ਹੰਡਾਇਆ ਏ 50 50 ਲੱਖ ਰੁਪਏ ਤੱਕ ਦਾ ਖਰਚ ਕਰਕੇ ਕਿਉਂਕਿ 50 ਲੱਖ ਰੁਪਇਆ ਆਮ ਘਰਾਂ ਦੇ ਵਿੱਚ ਨਹੀਂ ਹੁੰਦਾ ਉਹ ਕਿਸੇ ਨਾ ਕਿਸੇ ਤਰੀਕੇ ਨਾਲ ਤੇ ਭਈ ਕਰਜ਼ੇ ਚੁੱਕ ਕੇ ਜਾਂ ਆਪਣੀ ਕੋਈ ਜ਼ਮੀਨ ਜਾਇਦਾਦ ਵੇਚ ਕੇ ਨੋ ਨੌਜਵਾਨਾਂ ਨੂੰ ਭੇਜਿਆ ਗਿਆ ਹੁੰਦਾ ਹੈ ਔਰ ਕੋਈ ਵੀ ਨੌਜਵਾਨ ਮੰਨ ਤੇ ਇਹ ਰਿਆਭੋਜ ਨਾ ਲਿਆਵੇ ਕਿ ਮੈਨੂੰ ਉਧਰੋਂ ਕੱਢ ਦਿੱਤਾ ਗਿਆ ਔਰ ਮੇਰੀ ਪੰਜਾਬ ਦੇ ਲੋਕਾਂ ਨੇ ਜਾਂ ਪੰਜਾਬ ਦੀ ਸਰਕਾਰ ਨੇ ਸਾਰ ਨਹੀਂ ਲਈ ਮੈਂ ਬੇਨਤੀ ਕਰਦਾ ਹਾਂ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਅੱਗੇ ਕਿ ਉਹ ਨੌਜਵਾਨਾਂ ਨੂੰ ਕੁਛ ਨਾ ਕੁਛ ਮਦਦ ਮਾਲੀ ਮਦਦ ਜਾਂ ਕੋਈ ਕਾਰੋਬਾਰੀ ਮਦਦ ਜਾਂ ਕੋਈ ਨੌਕਰੀ ਦੇ ਕੇ ਕਿਸੇ ਨਾ ਕਿਸੇ ਤਰੀਕੇ ਨਾਲ ਇਹਨਾਂ ਦਾ ਭਵਿੱਖ ਸਵਾਰਨ ਦੀ ਕੋਸ਼ਿਸ਼ ਕਰਨ ਕਿਉਂਕਿ ਇਹ ਸਾਰੇ ਮਿਹਨਤੀ ਨੌਜਵਾਨ ਸੀ ਇਹ ਇਹ ਆਪਣੀ ਮਿਹਨਤ ਕਰਨ ਵਾਸਤੇ ਉੱਥੇ ਗਏ ਸੀ ਤਾਂ ਕਿ ਪੰਜਾਬ ਦੇ ਵਿੱਚ ਆ ਕੇ ਵੀ ਮਿਹਨਤ ਕਰਨ ਔਰ ਆਪਣਾ ਭਵਿੱਖ ਸਵਾਰਨ ਪੰਜਾਬ ਦਾ ਭਵਿੱਖ ਸਵਾਰਨ ਕੋਈ ਵੀ ਅਜਿਹਾ ਕਦਮ ਨਾ ਚੁੱਕਣ ਜਿਹਦੇ ਨਾਲ ਪਰਿਵਾਰ ਦਾ ਜਾਂ ਪੰਜਾਬ ਦਾ ਨੁਕਸਾਨ ਨ ਹੋਵੇ ਔਰ ਮੋਦੀ ਸਾਹਿਬ ਨੂੰ ਵੀ ਬੇਨਤੀ ਕਰਦੇ ਆ ਕਿ ਦੇਸ਼ ਦੇ ਵਿੱਚ ਜਿੰਨੇ ਵੀ ਨੌਜਵਾਨ ਆਏ ਉਹਨਾਂ ਦਾ ਪਤਾ ਲੈ ਕੇ ਉਹਨਾਂ ਨੂੰ ਕੋਈ ਨਾ ਕੋਈ ਬਾਲੀ ਮਦਦ ਜ਼ਰੂਰ ਕੀਤੀ ਜਾਵੇ ਸੋ ਇੰਨੀਆਂ ਬੇਨਤੀਆਂ ਕਰਦਾ ਹਾਂ ਸ੍ਰੀ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ